ਆਹ ਵੀਡੀਓ ਬਹੁਤ ਸਪੈਸ਼ਲ ਹੋਣੇ ਵਾਲੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਹਿੰਦੇ ਹੁੰਦੇ ਆ ਵੀ ਇਹੋ ਜਿਹਾ ਕੰਮ ਕਰਕੇ ਜਾਓ ਜਿਹੜੀ ਦੁਨੀਆ ਯਾਦ ਰੱਖੇ। ਮਾਲਵਾ ਸਪੋਰਟਸ ਕਲੱਬ ਪਿੰਡ ਭੰਗਲਾਂ ਦੇ ਨੌਜਵਾਨਾਂ ਵੱਲੋਂ ਇਹੀ ਕੰਮ ਕੀਤਾ ਗਿਆ। ਇਹਨਾਂ ਨੇ ਸਪੈਸ਼ਲ ਬੋਹੜ ਦੇ, ਪਿੱਪਲ ਦੇ ਤੇ ਹੋਰ ਦਰਖਤ ਲਗਾਏ ਨੇ। ਤੁਹਾਨੂੰ ਪਤਾ ਵੀ ਜਿਹੜੇ ਬੋਹੜ ਤੇ ਪਿੱਪਲ ਆ ਨਾ, ਇਹ ਤਾਂ ਲੰਬੇ ਟਾਈਮ ਲਈ ਚੱਲਦੇ ਨੇ ਤੇ ਦੁਨੀਆ ਯਾਦ ਕਰਦੀ ਹੈ ਵੀ ਯਾਰ ਵਾਹ, ਉਹ ਕਿਹਨੇ ਦਰਖਤ ਲਾਇਆ ਇਹ, ਕਿਉਂਕਿ ਇਹਦੀ ਛਾਵਾਂ ਬੜੀ ਠੰਡੀ ਹੁੰਦੀ ਆ, ਬੱਚੇ ਇਹਦੇ ਥ- ਥੱਲੇ ਬੈਠ ਕੇ ਖੇਡਦੇ ਨੇ, ਨਾਲੇ ਬੁਨਿਆਦ ਬਹੁਤ ਹੁੰਦੀ ਹੈ ਇਹਦੀ।
ਪੈਂਤੀ ਨਾਲ ਬਰੋਟਾ ਲਾਤਾ।
ਸਾਰੇ ਇਕੱਠੇ ਹੋ ਕੇ ਅੱਜ ਬੂਟੇ ਲਾਏ ਨੇ, ਜ਼ਿਆਦਾਤਰ ਬਰੋਟੇ ਤੇ ਪਿੱਪਲ ਲਾਏ ਨੇ, ਕਿਉਂਕਿ ਇਹ ਵਧੀਆ ਲੱਗਦੇ ਨੇ ਦੇਖਣ ਨੂੰ ਵੀ ਤੇ ਕਾਫੀ ਲੰਬੇ ਹੋ ਜਾਂਦੇ ਨੇ ਤੇ ਇਹਨਾਂ ਦਾ ਜਿਹੜੀ ਆਪਣੀ ਛਾਵਾਂ ਬਹੁਤ ਜ਼ਿਆਦਾ ਕਰਦੇ ਨੇ ਤੇ ਆਕਸੀਜਨ ਬਹੁਤ ਜ਼ਿਆਦਾ ਛੱਡਦੇ ਨੇ। ਜਿਹੜੇ ਬੂਟੇ ਲਗਾਏ ਜਾ ਰਹੇ ਨੇ ਪਿੰਡ ਦੇ ਜਿਹੜੇ ਨੌਜਵਾਨ ਨੇ ਤੇ ਨਾਲ ਹੀ ਜਿਹੜੇ ਸਰਪੰਚ ਸਾਹਿਬ ਨੇ, ਇਹਦੇ 'ਚ ਵਧੀਆ ਗੱਲ ਇਹ ਆ ਕਿ ਸਰਪੰਚ ਸਾਹਿਬ ਨਾਲ ਤੁਰਦੇ ਨੇ, ਉਹ ਪਹਿਲ ਕਰਦੇ ਨੇ।
ਇਹਨੂੰ ਕਹਿੰਦੇ ਨੇ ਬੋਰਡ। ਆਹ ਅਸਲੀ ਬਾਬਾ ਬੋਹੜ ਸਾਡਾ ਬਾਬਾ ਬੋਹੜ। ਨਛੱਤਰ ਦੇ ਨਾਂ ਤੇ ਪਹਿਲਾਂ ਬੋਹੜ ਲੱਗ ਚੁੱਕਿਆ ਆ,
ਜੇ ਲੀਡਰ ਵਧੀਆ ਹੋਵੇ ਤਾਂ ਕੰਮ ਸਾਰੇ ਵਧੀਆ ਹੁੰਦੇ ਨੇ।
ਹੁਣ ਜੀਤੂ ਚਾਚੇ ਦੇ ਨਾਂ ਤੇ। ਇੱਕ ਉਹ ਖੜਾ ਮੰਗਤ ਸਿੰਘ, ਮੰਗਤ ਸਿੰਘ ਖਾਸਾ ਬੜਾ ਹੋ ਗਿਆ ਜੀ ਜੀ।
ਆਪਾਂ ਨੇ ਦੇਖਿਆ ਹੀ ਪਿਛਲੇ ਸਾਲਾਂ 'ਚ ਬੂਟੇ ਕੱਟੇ ਗਏ ਨੇ, ਬੂਟੇ ਕੱਟਣ ਕਰਕੇ ਹੀ ਗਰਮੀ ਬਹੁਤ ਵੱਧ ਗਈ, ਮੀਂਹ ਘੱਟ ਗਏ। ਜੇ ਬੂਟੇ ਜ਼ਿਆਦਾ ਹੋਣਗੇ, ਦਰਖਤ ਜ਼ਿਆਦਾ ਹੋਣਗੇ, ਮੀਂਹ ਜ਼ਿਆਦਾ ਪੈਣਗੇ। ਜੇ ਮੀਂਹ ਜ਼ਿਆਦਾ ਪੈਣਗੇ ਤਾਂ ਪਾਣੀ ਦਾ ਜਿਹੜਾ ਆਪਣੇ ਲੈਵਲ ਆ ਉਹ ਉੱਚਾ ਹੋਊਗਾ, ਨਹੀਂ ਤਾਂ ਤੁਸੀਂ ਪਾਣੀ ਦੇਖੋ ਕਿੰਨਾ ਘੱਟਦਾ ਜਾ ਰਿਹਾ, ਪੰਛੀ ਮਰ ਰਹੇ ਨੇ।
ਇੱਕ ਉਹ ਲਾਉਣ ਲੱਗਿਆ ਮੁੰਡਾ ਬੂੜੀ
ਹੁਣ ਜਾਨਵਰਾਂ ਪੰਛੀਆਂ ਲਈ ਵੀ ਬੂਟੇ ਬਹੁਤ ਫਾਇਦੇਮੰਦ ਨੇ, ਆਪਣੀ ਧਰਤੀ ਲਈ ਵੀ ਬੂਟੇ ਬਹੁਤ ਫਾਇਦੇਮੰਦ ਨੇ।
ਆ ਕੱਦੂ ਨੂੰ ਪੈ ਜਾਣਾ ਪਾਣੀ। ਨਾ ਉਹ ਕੁਛ ਨਹੀਂ ਐਡਾ, ਉਹ ਕੁਛ ਨਹੀਂ ਲੋੜ।
ਹੁਣ ਤਾਂ ਨੌਜਵਾਨ ਕਾਫੀ ਬੂਟੇ ਲਾ ਰਹੇ ਨੇ।
ਉਹ ਤਾਂ ਹੁਣ ਜਿਹੜੀ ਤਾਰ ਬੂਟੀ ਟੁੱਟਣਾ ਹੀ ਟੁੱਟਣਾ ਬਾਬੇ। ਉਹ
ਸਮਾਂ ਤੇ ਆਪਾਂ ਨੂੰ ਤਾਂ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਵੱਧ ਤੋਂ ਵੱਧ, ਤਾਂ ਕਿ ਮੋਟੀਵੇਟ ਮੋਟੀਵੇਟ ਹੋ ਕੇ ਲੋਕ ਹੋਰ ਇੱਦਾਂ ਦਰਖਤ ਲਾ ਸਕਣ।
ਚੜਨਾ।
ਨਾਲੇ ਪਿੰਡ ਭੰਗਲਾਂ ਦਾ ਤੁਹਾਨੂੰ ਪਤਾ ਹੀ ਆ, ਹਰਿਆਲੀ ਦੇ ਵਿੱਚ ਪਹਿਲੇ ਨੰਬਰ 'ਤੇ ਆਇਆ, ਇੰਨਾ ਜ਼ਿਆਦਾ ਦਰਖਤ ਲੱਗਿਆ ਹੋਇਆ।
ਉਹ ਇੱਕ ਤੇਰੀ ਨਾਲ ਖਿੱਚੀ।
ਜੇ ਤੁਹਾਨੂੰ ਤੁਸੀਂ ਬੂਟੇ ਲੈਣਾ ਵੀ ਚਾਹੁੰਦੇ ਹੋ ਤਾਂ ਨਰਸਰੀ 'ਚੋਂ ਲੈ ਸਕਦੇ ਹੋ, ਆਪਣਾ ਆਧਾਰ ਕਾਰਡ ਲੈ ਜਿਓ, ਤੁਹਾਨੂੰ ਪੰਦਰਾਂ ਰੁਪਏ ਪੰਦਰਾਂ ਬੂਟੇ ਫ੍ਰੀ ਮਿਲਣਗੇ। ਉਹ ਲਾਓ, ਹੋਰ ਨਹੀਂ ਇੱਕ ਬੂਟਾ ਤਾਂ ਪੱਕਾ ਲਾਓ ਯਾਰ, ਬਰੋਟਾ ਲਾਓ, ਪਿੱਪਲ ਲਾਓ, ਇਹਦੇ ਇਹਦੇ ਜ਼ਿਆਦਾ ਫਾਇਦੇ ਨੇ ਆਪਾਂ ਨੂੰ। ਕੰਮ ਉਹ ਕਰਕੇ ਜਾਵੋ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਕਿਸੇ ਨੇ ਬੂਟਾ ਲਾਇਆ ਸੀ। ਨਾਲੇ।